ਸਵਾਗਤ ਕਰਦੇ ਹਾਂ Fazilka 24 ਦੇਖਣ ਵਾਲੇ ਸਾਰੇ ਸਰੋਤਿਆਂ ਦਾ, ਜੋ ਕਿ ਕੱਲ੍ਹ ਬੀਤੇ ਦਿਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਇਕਾਈ ਪਿੰਡ ਦਰੋਗਾ ਵਿਖੇ ਜੋ ਕਿ ਪੌਦਿਆਂ ਦਾ ਲੰਗਰ ਲਗਾਇਆ ਜਾ ਰਿਹਾ ਸੀ, ਜਿਸ ਵਿੱਚ ਪ੍ਰਧਾਨ ਅਮਰਜੀਤ ਨੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਬੇਨਤੀ ਕੀਤੀ ਕਿ ਪਿੰਡ ਨੂੰ ਇਸੇ ਤਰ੍ਹਾਂ ਹਰਿਆ ਭਰਿਆ ਬਣਾਇਆ ਜਾ ਸਕੇ। ਜੋ ਸੰਗਤਾਂ ਪੌਦਿਆਂ ਦਾ ਲੰਗਰ ਲੈਣ ਵਾਸਤੇ ਉੱਥੇ ਪੁੱਜੇ, ਉਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੂੰ ਜੋ ਰੁੱਖ ਲਿਜਾ ਰਹੇ ਹਨ, ਉਹਨਾਂ ਨੂੰ ਪਾਲਿਆ ਜਾਵੇ ਤਾਂ ਜੋ ਪੰਜਾਬ ਦਾ ਵਾਤਾਵਰਨ ਸਾਫ਼ ਹੋ ਸਕੇ। ਤਸਵੀਰਾਂ 'ਚ ਦੇਖ ਰਹੇ ਹੋ, ਪ੍ਰਧਾਨ ਅਮਰਜੀਤ ਗੁਰੂ ਸਾਹਿਬ ਅੱਗੇ ਅਰਦਾਸ ਕਰ ਰਹੇ ਹਨ ਕਿ ਪਿੰਡ 'ਚ ਖੁਸ਼ਹਾਲੀ ਆਵੇ, ਪੰਜਾਬ ਵਿੱਚ ਖੁਸ਼ਹਾਲੀ ਆਵੇ, ਦੇਸ਼ ਵਿੱਚ ਖੁਸ਼ਹਾਲੀ ਆਵੇ। ਜੋ ਦਿਨੋਂ ਦਿਨ ਵੱਧ ਰਹੀ ਗਰਮੀ ਕਾਰਨ ਹਰੇਕ ਨੂੰ ਚਾਹੀਦਾ ਹੈ ਕਿ ਪੌਦਿਆਂ ਦਾ ਲੰਗਰ ਲਗਾ ਕੇ ਪਿੰਡਾਂ ਵਿੱਚ ਲੋਕਾਂ ਨੂੰ
ਆਸਰਿਆਂ ਦੇ ਆਸਰੇ ਵਾਹਿਗੁਰੂ, ਨਿਗਤਿਆਂ ਦੀ ਗਤ ਵਾਹਿਗੁਰੂ, ਨਿਫੱਤਿਆਂ ਦੀ ਮੱਤ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀਓ। ਧੰਨ ਧੰਨ ਸਤਿਗੁਰੂ ਰਾਮਦਾਸ ਸਾਹਿਬ ਜੀਓ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਆਪ ਜੀ ਦੀ ਕਿਰਪਾ ਸਦਕਾ ਵਾਹਿਗੁਰੂ ਜੀ ਪਿਛਲਾ ਸਮਾਂ ਆਪਣੇ ਭਾਣੇ ਅੰਦਰ ਸੁੱਖ ਦਾ ਬਤੀਤ ਕਰਾਇਆ ਹੈ ਜੀ। ਆਉਣ ਵਾਲਾ ਸਮਾਂ ਆਪਣੇ ਭਾਣੇ ਅੰਦਰ ਸੁੱਖ ਦਾ ਬਤੀਤ ਕਰਾਉਣਾ ਹੈ। ਇਸ ਵੇਲੇ ਸਤਿਗੁਰੂ ਜੀ ਆਪ ਜੀ ਦੀ ਕਿਰਪਾ ਸਦਕਾ ਆਪ ਜੀ ਦੀ ਸਾਜੀ ਹੋਈ ਜਥੇਬੰਦੀ ਕਿਸਾਨ ਯੂਨੀਅਨ ਕਾਦੀਆਂ ਦੇ ਘੁਬਾਇਆ ਅਤੇ ਦਰੋਗਾ ਸਰਕਲ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਪਿੰਡ ਦੀ ਹਰਿਆਲੀ ਵਾਸਤੇ, ਆਸ-ਪਾਸ ਦੀਆਂ ਢਾਣੀਆਂ ਦੀ ਹਰਿਆਲੀ ਵਾਸਤੇ, ਖੇਤਾਂ ਦੀ ਹਰਿਆਲੀ ਵਾਸਤੇ ਬੂਟਿਆਂ ਦਾ ਲੰਗਰ ਆਪ ਜੀ ਦੇ ਚਰਨਾਂ ਵਿਖੇ ਹਾਜ਼ਰ ਹੈ। ਆਪ ਸਤਿਗੁਰੂ ਜੀ ਆਪ ਹੀ ਬੂਟਿਆਂ ਦਾ ਲੰਗਰ ਸੰਗਤਾਂ ਨੂੰ ਵਰਤਾਉਣ ਦੀ ਕਿਰਪਾਲਤਾ ਕਰੋ। ਸਤਿਗੁਰੂ ਜੀ, ਜੋ ਵੀ ਬੂਟਿਆਂ ਦਾ ਲੰਗਰ ਲੈ ਕੇ ਜਾਵੇ, ਉਸ ਨੂੰ ਬੂਟਿਆਂ ਨੂੰ ਸੰਭਾਲਣ ਦਾ ਬਲ, ਉਦਮ ਤੇ ਹਿੰਮਤ ਬਖਸ਼ੋ। ਬੂਟਿਆਂ ਦੀ ਸੰਭਾਲ ਵੀ ਆਪ ਕਰੋ ਤੇ ਆਪਣੇ ਪਿੰਡ ਨੂੰ ਸਤਿਗੁਰੂ ਜੀ ਪੂਰਾ ਹਰਿਆ ਭਰਿਆ ਆਪ ਬਣਾਉਣ ਦੀ ਪਿਛਲੇ ਸਾਲ ਵੀ ਆਪ ਜੀ ਨੇ ਕਿਰਪਾ ਕੀਤੀ ਸੀ ਤੇ ਇਸ ਸਾਲ ਵੀ ਆਪ ਜੀ ਨੇ ਪਿੰਡ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਕਿਸਾਨ ਯੂਨੀਅਨ ਵੱਲੋਂ ਬੂਟਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਆਪ ਹੀ ਬੂਟੇ ਵਰਤਾਉਣ ਦੀ ਤੇ ਸਤਿਗੁਰੂ ਜੀ ਸੇਵਾ ਸੰਭਾਲ ਦੀ ਕਰਨ ਦੀ ਆਪ ਬਲ, ਉਦਮ ਤੇ ਹਿੰਮਤ ਬਖਸ਼ੋ। ਸਾਰੇ ਪਿੰਡ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਆਪਸ ਵਿੱਚ ਪ੍ਰੇਮ ਪਿਆਰ ਦੀ ਦਾਤ ਬਖਸ਼ੋ, ਲੜਾਈਆਂ ਝਗੜਿਆਂ ਤੋਂ ਬਚਾ ਕੇ ਸਤਿਗੁਰੂ ਜੀ, ਬਿਨਾਂ ਵਜ੍ਹਾ ਦੇ ਮਫਾਦਾਂ ਤੋਂ ਬਚਾ ਕੇ ਸਾਰੇ ਪਿੰਡ ਨੂੰ ਆਪਸ ਵਿੱਚ ਪ੍ਰੇਮ ਪਿਆਰ ਦੀ ਦਾਤ ਬਖਸ਼ੋ ਤੇ ਪਿੰਡ ਨੂੰ ਹਰਿਆ ਭਰਿਆ ਕਰਾਉਣ ਵਾਸਤੇ ਆਪ ਬੂਟਿਆਂ ਦਾ ਲੰਗਰ ਵਰਤਾਓ ਤੇ ਪਿੰਡ ਨੂੰ ਖੁਸ਼ਹਾਲੀਆਂ ਬਖਸ਼ੋ। ਹੋਰ ਹਰ ਤਰ੍ਹਾਂ ਦੀਆਂ ਗਲਤੀਆਂ, ਭੁੱਲਾਂ, ਗੁਸਤਾਖੀਆਂ ਮਾਫ ਕਰ ਦਿਓ ਜੀ। ਸ੍ਰੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।